Doordarshan Jalandhar ਦੇ ਵਿਹੜੇ ਕਵੀ ਦਰਬਾਰ ਪ੍ਰੋਗਰਾਮ ਵਿੱਚ ਜੁੜੀ ਕਾਵਿ ਮਹਿਫਿਲ ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। ਅੱਜ ਇੱਕ ਖੂਬਸੂਰਤ ਉਪਰਾਲਾ ਇਸ ਕੇਂਦਰ ਵੱਲੋਂ ਇਹ ਕੀਤਾ ਗਿਆ ਕਿ ਕਵਿਤਾ ਨੂੰ ਨਵੀਂ ਉਮਰ ਦੇ ਲੋਕਾਂ ਤੱਕ ਪਹੁੰਚਾਉਣ ਦੇ ਲਈ ਬਹੁਤ ਸਾਰੇ ਵਿਦਿਆਰਥੀ ਸਾਡੇ ਵਿੱਚ ਸਜੀਵ ਰੂਪ ਵਿੱਚ ਮੌਜੂਦ ਨੇ। ਇਸ ਦੇ ਨਾਲ ਹੀ ਮੌਜੂਦ ਨੇ ਪੰਜਾਬ ਦੇ ਵੱਖ-ਵੱਖ ਖੇਤਰਾਂ ਤੋਂ ਆਏ ਹੋਏ ਕਵੀ, ਜਿਨ੍ਹਾਂ ਨਾਲ ਮੈਂ ਸਭ ਤੋਂ ਪਹਿਲਾਂ ਤੁਹਾਡਾ ਤੁਆਰਫ ਕਰਾ ਦੇਵਾਂ। ਮੇਰੇ ਖੱਬੇ ਹੱਥ ਬੈਠੇ ਨੇ ਮੈਡਮ ਹਰਸਿਮਰਤ ਕੌਰ ਜੀ, ਪੇਸ਼ੇ ਤੋਂ ਵਕੀਲ ਨੇ, ਬਹੁਤ ਪੁਰਸੋਜ਼ ਆਵਾਜ਼, ਬਾਤਰੰਨੁਮ ਗਜ਼ਲ ਕਹਿਣ ਤੇ ਨਜ਼ਮ ਲਿਖਣ ਦੇ ਲਈ ਜਾਣੇ ਜਾਂਦੇ ਨੇ। ਉਹਨਾਂ ਦੇ ਨਾਲ ਮੇਰੇ ਖੱਬੇ ਹੱਥ ਸਾਡੇ ਕੇਂਦਰ ਵਿੱਚ ਬੈਠੇ ਨੇ ਪੰਜਾਬੀ ਦੇ ਬਹੁਤ ਨਾਮਚੀਨ ਸ਼ਾਇਰ, ਸ਼੍ਰੋਮਣੀ ਸ਼ਾਇਰ ਪ੍ਰੋਫੈਸਰ ਸੁਰਜੀਤ ਜੱਜ ਜੀ। ਇਹਨਾਂ ਨੇ ਹੁਣ ਤੱਕ 1.5 ਦਰਜਨ ਦੇ ਕਰੀਬ ਵੱਖ-ਵੱਖ ਵਿਧਾਵਾਂ ਦੀਆਂ ਕਿਤਾਬਾਂ ਪੰਜਾਬੀ ਸਾਹਿਤ ਨੂੰ ਦਿੱਤੀਆਂ। ਮੇਰੇ ਧੁਰ ਖੱਬੇ ਹੱਥ ਬੈਠੇ ਨੇ ਪੰਜਾਬੀ ਦੇ ਉਦੈਮਾਨ ਸ਼ਾਇਰਾ ਮਨਦੀਪ ਔਲਖ ਜੀ। ਇਹ ਸ਼ਾਇਰ ਤੁਹਾਡੇ ਸਾਹਮਣੇ ਵੱਖ-ਵੱਖ ਵਿਸ਼ਿਆਂ ਦੇ ਉੱਪਰ ਆਪਣੀਆਂ ਕਵਿਤਾਵਾਂ ਸਾਂਝੀਆਂ ਕਰਨਗੇ। ਮੈਂ ਸਭ ਤੋਂ ਪਹਿਲਾਂ ਇਸ ਮਹਿਫਿਲ ਦੀ ਸ਼ੁਰੂਆਤ ਦੇ ਲਈ ਮੈਡਮ ਹਰਸਿਮਰਤ ਹੋਰਾਂ ਨੂੰ ਬੇਨਤੀ ਕਰਦਾ ਕਿ ਉਹ ਤਰੰਨੁਮ ਦੇ ਵਿੱਚ ਆਪਣੇ ਅੰਦਾਜ਼ ਦੇ ਵਿੱਚ ਇੱਕ ਕਵਿਤਾ ਜਾਂ ਇੱਕ ਗਜ਼ਲ ਤੁਹਾਡੇ ਨਾਲ ਸਾਂਝੀ ਕਰਨ।
ਸ਼ੁਰੂ ਕਰਦੀ ਹਾਂ ਗਜ਼ਲ ਆਪਣੀ, ਸਿਸਕੀਆਂ।
ਜੀ।
ਕਿਉਂ ਮੇਰੇ ਵਿਹੜੇ 'ਚ ਆ ਕੇ ਬਹਿੰਦੀਆਂ ਨੇ ਸਿਸਕੀਆਂ, ਕਿਉਂ
ਹਾਂ,
ਬਹੁਤ
ਮੇਰੇ ਵਿਹੜੇ 'ਚ ਆ ਕੇ ਬਹਿੰਦੀਆਂ ਨੇ ਸਿਸਕੀਆਂ, ਕਿਉਂ ਸੁਨਹਿਰੀ ਸੁਪਨਿਆਂ ਦੇ ਖੈਂਦੀਆਂ ਨੇ ਸਿਸਕੀਆਂ।
ਹੂੰ,
ਕਿਸ ਤਰ੍ਹਾਂ ਦੱਸਾਂ ਕਿ ਕੀਕਣ ਰੇਤ ਹੋਈ ਨਦੀ, ਰੇਤ ਹੋਈ ਨਦੀ।
ਅੱਛਾ ਮੈਡਮ।
ਵਾਹ,
ਕਿਸ ਤਰ੍ਹਾਂ ਦੱਸਾਂ ਕਿ ਕੀਕਣ ਰੇਤ ਹੋਈ ਨਦੀ, ਰੇਤ ਹੋਈ ਨਦੀ, ਵਿੱਚ ਗਹਿਰੇ ਪਾਣੀਆਂ ਦੇ ਲੈਂਦੀਆਂ ਨੇ ਸਿਸਕੀਆਂ,
ਵਾਹ ਵਾਹ ਵਾਹ
खूब है, अच्छा है,
ਵਿੱਚ ਗਹਿਰੇ ਪਾਣੀਆਂ ਦੇ ਲੈਂਦੀਆਂ ਨੇ ਸਿਸਕੀਆਂ।
ਵਾਹ
ਰੋਜ਼ ਲੜਨੀ ਹੈ ਲੜਾਈ ਮਾਨ ਤੇ ਸਨਮਾਨ ਦੀ, ਮਾਨ ਤੇ ਸਨਮਾਨ ਦੀ। ਥੱਕ ਕੇ ਫਿਰ ਇਹ ਬੇਤਹਾਸ਼ਾ ਢਹਿੰਦੀਆਂ ਨੇ ਸਿਸਕੀਆਂ,
ਵਾਹ ਵਾਹ ਵਾਹ।
ਬਹੁਤ ਬਹੁਤ ਅੱਛੇ।
ਥੱਕ ਕੇ ਫਿਰ ਇਹ ਬੇਤਹਾਸ਼ਾ ਢਹਿੰਦੀਆਂ ਨੇ ਸਿਸਕੀਆਂ। ਜਾਣ ਨਾ ਪਾਵੇ ਕੋਈ ਕਾਹਦੀ ਉਹਨਾਂ ਨੂੰ ਪੀੜ ਹੈ, ਕਾਹਦੀ
ਕੀ ਬਾਤ ਹੈ।
ਬਹੁਤ ਅੱਛਾ, ਪੀੜ ਹੈ।
ਉਹਨਾਂ ਨੂੰ ਪੀੜ ਹੈ। ਸਾਹਮਣੇ ਚੁੱਲ੍ਹੇ ਦੇ ਤਾਹੀਂ ਬਹਿੰਦੀਆਂ ਨੇ ਸਿਸਕੀਆਂ, ਸਾਹਮਣੇ ਚੁੱਲ੍ਹੇ ਦੇ ਤਾਹੀਂ ਬਹਿੰਦੀਆਂ ਨੇ ਸਿਸਕੀਆਂ। ਲੁਕ ਲੁਕਾ ਕੇ ਚੁੱਪ ਚੁਪੀਤੇ ਡਰਦਿਆਂ ਘਬਰਾਂਦਿਆਂ, ਡਰਦਿਆਂ ਘਬਰਾਂਦਿਆਂ, ਸਿਸਕੀਆਂ ਦੇ ਕੋਲ ਆ ਕੇ ਬਹਿੰਦੀਆਂ
ਕੀ ਬਾਤ ਹੈ।
ਨੇ ਸਿਸਕੀਆਂ,
ਨੇ ਸਿਸਕੀਆਂ,
ਬਹੁਤ ਅੱਛੇ, ਬਹੁਤ ਅੱਛੇ, ਬਹੁਤ ਅੱਛੇ।
ਬਹੁਤ ਖੂਬ ਸ਼ੇਰ ਹੈ।
ਸਿਸਕੀਆਂ ਦੇ ਕੋਲ ਆ ਕੇ ਬਹਿੰਦੀਆਂ ਨੇ ਸਿਸਕੀਆਂ।
ਵਾਹ ਵਾਹ, ਨੇ ਸਿਸਕੀਆਂ,
ਕਿਉਂ ਮੇਰੇ ਵਿਹੜੇ 'ਚ ਆ ਕੇ ਬਹਿੰਦੀਆਂ ਨੇ ਸਿਸਕੀਆਂ।
ਬਹੁਤ ਅੱਛਾ, ਬਹੁਤ ਖੂਬ।
ਬਹੁਤ ਬਹੁਤ ਸ਼ੁਕਰੀਆ, ਬਹੁਤ ਸ਼ੁਕਰੀਆ।
ਬਹੁਤ ਪੁਰਸੋਜ਼ ਅੰਦਾਜ਼ ਦੇ ਨਾਲ ਮੈਡਮ ਹਰਸਿਮਰਤ ਕੌਰ ਹੋਰਾਂ ਨੇ ਆਪਣੀ ਰਚਨਾ ਤੁਹਾਡੇ ਨਾਲ ਸਾਂਝੀ ਕੀਤੀ। ਹੁਣ ਮੈਂ ਗੁਜ਼ਾਰਿਸ਼ ਕਰਾਂਗਾ ਪੰਜਾਬੀ ਦੇ ਬਹੁਤ ਉੱਘੇ ਸ਼ਾਇਰ ਪ੍ਰੋਫੈਸਰ ਸੁਰਜੀਤ ਜੱਜ ਹੋਰਾਂ ਨੂੰ ਕਿ ਉਹ ਆਪਣੀ ਗਜ਼ਲ ਸਾਡੇ ਸਾਰਿਆਂ ਨਾਲ ਸਾਂਝੀ ਕਰਨ। ਪ੍ਰੋਫੈਸਰ ਸੁਰਜੀਤ ਜੱਜ ਜੀ।
ਸ਼ੁਕਰੀਆ ਜਗਵਿੰਦਰ। ਗਜ਼ਲ ਪੇਸ਼ ਹੈ ਕਿ ਤੂੰ ਹੈ ਵਕਤ, ਮੈਂ ਵਕਤ ਦੀ ਬਾਤ ਹਾਂ, ਨਾ ਹੀ ਤੂੰ ਰੁਕੇ ਨਾ ਹੀ ਮੈਂ ਰੁਕਾਂ। ਤੂੰ ਹੈ ਵਕਤ, ਮੈਂ ਵਕਤ ਦੀ ਬਾਤ ਹਾਂ, ਨਾ ਹੀ ਤੂੰ ਰੁਕੇ ਨਾ ਹੀ ਮੈਂ ਰੁਕਾਂ। ਤੇਰੇ ਨਾਲ ਮੈਂ ਦਿਨ ਹਾਂ ਰਾਤ ਹਾਂ, ਨਾ ਹੀ ਤੂੰ ਰੁਕੇ ਨਾ
ਤੂੰ ਰੁਕੇ ਨਹੀਂ ਮੈਂ
ਵਾਹ ਵਾਹ
ਹੀ ਮੈਂ ਰੁਕਾਂ,
ਰੁਕਾਂ।
ਵਾਹ
ਬਹੁਤ ਅੱਛੇ।
ਨਾ ਹੀ ਤੂੰ ਰੁਕੇ ਨਾ ਹੀ ਮੈਂ ਰੁਕਾਂ। ਐ ਜਾਂਦੇ ਪਲ ਤੂੰ ਸੁਣ ਕੇ ਜਾ, ਐ ਆਉਂਦੇ ਪਲ ਤੂੰ ਸੁਣ ਕੇ ਆ। ਐ ਜਾਂਦੇ ਪਲ ਤੂੰ ਸੁਣ ਕੇ ਜਾ, ਐ ਆਉਂਦੇ ਪਲ ਤੂੰ ਸੁਣ ਕੇ ਆ। ਤੂੰ ਹੈ ਪਰਖ ਤੇ ਮੈਂ ਸੁਕਰਾਤ ਹਾਂ, ਨਾ ਹੀ ਤੂੰ ਰੁਕੇ
ਵਾਹ ਵਾਹ ਵਾਹ
ਨਹੀਂ ਮੈਂ ਰੁਕਾਂ।
ਨਾ ਹੀ ਮੈਂ ਰੁਕਾਂ, ਨਾ
ਵਾਹ
ਬਹੁਤ ਅੱਛੇ।
ਹੀ ਤੂੰ ਰੁਕੇ ਨਾ ਹੀ ਮੈਂ ਰੁਕਾਂ।
ਵਾਹ
ਤੂੰ ਖੰਡ ਹੈ ਬ੍ਰਹਮੰਡ ਹੈ, ਤੂੰ ਪਤਾਲ ਧਰਤ ਆਕਾਸ਼ ਹੈ।
ਬ੍ਰਹਮੰਡ ਹੈ।
ਵਾਹ।
ਬਹੁਤ ਅੱਛੇ।
ਤੂੰ ਖੰਡ ਹੈ ਬ੍ਰਹਮੰਡ ਹੈ, ਤੂੰ ਪਤਾਲ ਧਰਤ ਆਕਾਸ਼ ਹੈ, ਤੇ ਮੈਂ ਸਭ ਤੇ ਪੈਂਦੀ ਝਾਤ ਹਾਂ, ਨਾ ਹੀ ਤੂੰ ਰੁਕੇ ਨਾ ਹੀ
ਰੁਕੇ ਨਹੀਂ
ਨਹੀਂ ਮੈਂ ਰੁਕਾਂ।
ਮੈਂ ਰੁਕਾਂ,
ਮੈਂ ਰੁਕਾਂ। ਬਹੁਤ ਅੱਛੇ, ਬਹੁਤ ਅੱਛੇ,
ਬਹੁਤ ਅੱਛਾ।
ਨਾ ਹੀ ਤੂੰ ਰੁਕੇ ਨਾ ਹੀ ਮੈਂ ਰੁਕਾਂ।
ਬਹੁਤ ਅੱਛੇ।
ਤੂੰ ਹੈ ਧੁੰਦਲਕੇ ਦਾ ਸ਼ਹਿਨਸ਼ਾਹ, ਤੂੰ ਹਨੇਰਿਆਂ ਦਾ ਹਮਸਫਰ।
ਹੂੰ
ਤੂੰ ਹੈ ਧੁੰਦਲਕੇ ਦਾ ਸ਼ਹਿਨਸ਼ਾਹ, ਤੂੰ ਹਨੇਰਿਆਂ ਦਾ ਹਮਸਫਰ, ਤੇ ਮੈਂ ਜੂਝਦੀ ਪ੍ਰਭਾਤ ਹਾਂ, ਨਾ ਹੀ ਤੂੰ ਰੁਕੇ ਨਾ ਹੀ ਮੈਂ ਰੁਕਾਂ, ਨਾ ਹੀ ਤੂੰ ਰੁਕੇ ਨਾ ਹੀ ਮੈਂ ਰੁਕਾਂ।
ਤੂੰ ਰੁਕੇ ਨਹੀਂ ਮੈਂ ਰੁਕਾਂ।
ਉਹ ਤੇਰੀ ਕੁੰਜ 'ਚ ਕੁਰਸ਼ੇਤਰ ਪਲੇ, ਤੇਰਾ ਭੈ ਕਲਿੰਗਾ ਨਿਤ ਜਣੇ।
ਹੂੰ ਆਹਾ,
ਤੇਰੀ ਕੁੱਖ 'ਚ ਕੁਰਸ਼ੇਤਰ ਪਲੇ, ਤੇਰਾ ਭੈ ਕਲਿੰਗਾ ਨਿਤ ਜਲੇ, ਤੇ ਮੈਂ ਬੋਧ ਗਿਆ ਦੀ ਰਾਤ ਹਾਂ, ਨਾ ਹੀ ਤੂੰ ਰੁਕੇ ਨਾ ਹੀ ਮੈਂ ਰੁਕਾਂ, ਨਾ
ਤੂੰ ਰੁਕੇ ਨਹੀਂ ਮੈਂ ਰੁਕਾਂ। ਬਹੁਤ ਅੱਛੇ,
ਵਾਹ ਵਾਹ ਵਾਹ।
ਹੀ ਤੂੰ ਰੁਕੇ ਨਾ ਹੀ ਮੈਂ ਰੁਕਾਂ।
ਬਹੁਤ ਅੱਛੇ, ਬਹੁਤ ਅੱਛੇ।
ਤੂੰ ਹੈ ਬੁੱਤ ਪਰਸਤਾਂ ਦੀ ਸ਼ਰਨਗਾਹ, ਤੇ ਜੋ ਕਾਦਰਾਂ ਦੀ ਠਾਰ ਹੈ। ਤੂੰ ਹੈ ਬੁੱਤ ਪਰਸਤਾਂ ਦੀ ਸ਼ਰਨਗਾਹ, ਤੇ ਜੋ ਕਾਦਰਾਂ ਦੀ ਠਾਰ ਹੈ, ਮੈਂ ਉਹ ਸਬਜ਼ ਕਾਇਨਾਤ ਹਾਂ, ਨਾ ਹੀ ਤੂੰ ਰੁਕੇ ਨਾ ਹੀ ਮੈਂ ਰੁਕਾਂ, ਨਾ ਹੀ ਤੂੰ ਰੁਕੇ ਨਾ ਹੀ ਮੈਂ ਰੁਕਾਂ।
ਤੂੰ ਰੁਕੇ ਨਹੀਂ ਮੈਂ ਰੁਕਾਂ।
ਉਹ ਤੇਰੀ ਜ਼ਦ 'ਚ ਜ਼ੁਲਮ ਜੋ ਜਨਮ ਦੇ, ਤੇਰੀ ਸ਼ਹਿ ਤੇ ਹੁੰਦੇ ਸਿਤਮ ਜੋ।
ਹੂੰ
ਤੇਰੀ ਜਦ 'ਚ ਜ਼ੁਲਮ ਜੋ ਜਨਮ ਦੇ, ਤੇਰੀ ਸ਼ਹਿ ਤੇ ਹੁੰਦੇ ਸਿਤਮ ਜੋ, ਮੈਂ ਉਹਨਾਂ ਦੀ ਤਹਿਕੀਕਾਤ ਹਾਂ, ਨਾ ਹੀ ਤੂੰ ਰੁਕੇ ਨਾ ਹੀ ਮੈਂ ਰੁਕਾਂ, ਨਾ ਹੀ ਤੂੰ ਰੁਕੇ ਨਾ ਹੀ ਮੈਂ ਰੁਕਾਂ। ਗਜ਼ਲ ਦਾ ਮਕਤਾ ਪੇਸ਼ ਹੈ ਕਿ ਤੇਰੇ ਮੋਹਰਿਆਂ ਦਾ ਮੋਰਚਾ ਸੁਰਜੀਤ ਜਿਸ ਦੇ ਦਮ ਤੇ ਹੈ, ਤੇਰੇ ਮੋਹਰਿਆਂ ਦਾ ਮੋਰਚਾ ਸੁਰਜੀਤ ਜਿਸ ਦੇ ਦਮ ਤੇ ਹੈ, ਮੈਂ ਉਹ ਆਖਰੀ ਸ਼ਹਿਮਾਤ ਹਾਂ, ਨਾ ਹੀ ਤੂੰ
ਜੀ। ਹੂੰ
ਨਹੀਂ ਤੂੰ ਰੁਕੇ ਨਹੀਂ ਮੈਂ ਰੁਕਾਂ।
ਰੁਕੇ ਨਾ ਹੀ ਮੈਂ ਰੁਕਾਂ, ਨਾ ਹੀ ਤੂੰ ਰੁਕੇ ਨਾ ਹੀ ਮੈਂ ਰੁਕਾਂ, ਨਾ ਹੀ ਤੂੰ ਰੁਕੇ ਨਾ ਹੀ ਮੈਂ ਰੁਕਾਂ।
ਤੂੰ ਰੁਕੇ ਨਹੀਂ। ਬਹੁਤ ਅੱਛੇ, ਬਹੁਤ ਅੱਛੇ।
ਸਮੇਂ ਦੇ ਅਮੋੜ ਵੇਗ ਵਰਗੀ ਗਜ਼ਲ ਗੋਈ ਤੁਸੀਂ ਹੁਣੇ ਸੁਣੀ ਪ੍ਰੋਫੈਸਰ ਸੁਰਜੀਤ ਜੱਜ ਹੋਰਾਂ ਤੋਂ। ਹੁਣ ਮੈਂ ਗੁਜ਼ਾਰਿਸ਼ ਕਰਾਂਗਾ ਪੰਜਾਬੀ ਕਵਿਤਾ ਦੀ ਉਦੈਮਾਨ ਕਵਿੱਤਰੀ ਮਨਦੀਪ ਔਲਖ ਹੋਰਾਂ ਨੂੰ ਕਿ ਉਹ ਆਪਣੀ ਇੱਕ ਕਵਿਤਾ ਸਾਡੇ ਨਾਲ ਸਾਂਝੀ ਕਰਨ। ਮਨਦੀਪ ਔਲਖ ਜੀ।
Girls hostel.
ਗਰਲਜ਼ ਹੋਸਟਲ ਦੁਨੀਆ ਦੀ ਉਹ ਥਾਂ ਹੈ ਜਿੱਥੇ ਬਿਨਾਂ ਸੰਕੋਚ ਤੋਂ ਵਰਾਂਡੇ ਦੀ ਤਾਰ 'ਤੇ ਸੁੱਕਦੇ ਹਨ ਜ਼ਨਾਨਾ ਅੰਗ ਵਸਤਰ। ਕੰਟੀਨ ਵੱਲ ਤੁਰੀਆਂ ਜਾਂਦੀਆਂ ਦੋ ਕੁੜੀਆਂ ਤਾੜੀ ਵਜਾ ਕੇ ਹੱਸ ਸਕਦੀਆਂ। ਲਾਨ ਵਿੱਚ ਬੈਠੀਆਂ ਕੁੜੀਆਂ ਵਿੱਚੋਂ ਛੋਟੀ ਆਪਣੇ ਤੋਂ ਵੱਡੀ ਉਮਰ ਦੀ ਕੁੜੀ ਦੀ ਵੱਖੀ ਵਿੱਚ ਚੁੰਡੀ ਵੰਡਦਿਆਂ ਕਰ ਸਕਦੀ ਹੈ ਕੋਈ ਵੀ ਵਰਜਿਤ ਗੱਲ।
ਹੂੰ
ਗਰਲਜ਼ ਹੋਸਟਲ ਦੁਨੀਆ ਦਾ ਅਜਿਹਾ ਕੋਨਾ ਜਿੱਥੇ ਕੁਝ ਵੀ ਅਸ਼ਲੀਲ ਨਹੀਂ ਹੁੰਦਾ, ਨਾ ਸ਼ਾਲੀਨਤਾ ਦਾ ਸਾਹ ਘੁੱਟਵਾਂ ਪਹਿਰਾ ਰਹਿੰਦਾ।
ਹੂੰ
ਦਾਇਰਿਆਂ ਤੋਂ ਪਾਰ ਕਮਰਿਆਂ ਵਿੱਚੋਂ ਉੱਚੀ ਉੱਚੀ ਗੂੰਜ ਸਕਦੇ ਅਕਾਰਨ ਹਾਸੇ, ਜਿਨ੍ਹਾਂ ਤੋਂ ਤ੍ਰਹਿੰਦੀਆਂ ਹਨ ਘਰ ਦੀਆਂ ਕੰਧਾਂ, ਮੁਹੱਲਿਆਂ ਦੇ ਜ਼ਾਬਤੇ, ਸ਼ਹਿਰ ਦੀ ਸ਼ਾਂਤੀ ਤੇ ਦੇਸ਼ ਦਾ ਕਾਨੂੰਨ।
ਹੂੰ ਹੂੰ
ਗਰਲਜ਼ ਹੋਸਟਲ ਦੀਆਂ ਅਲਮਾਰੀਆਂ ਵਿੱਚ ਦੁਬਕੇ ਰਹਿੰਦੇ ਮਹਿੰਗੇ, ਚਮਕੀਲੇ ਤੇ ਉਚੇਚ ਨਾਲ ਸਿਲਾਏ ਕੱਪੜੇ, ਕੁਰਸੀਆਂ ਬੈੱਡਾਂ ਤੇ ਖਿੜਖਿੜ ਹੱਸਦੀਆਂ ਨਿੱਕਰਾਂ, ਟੀ-ਸ਼ਰਟਾਂ।
ਹੂੰ ਬਹੁਤ ਅੱਛੇ।
ਗਰਲਜ਼ ਹੋਸਟਲ ਵਿੱਚ ਆਈਆਂ ਨਵੀਆਂ ਕੁੜੀਆਂ ਕੁਝ ਦਿਨ ਉਦਾਸ ਰਹਿੰਦੀਆਂ, ਹੌਲੀ-ਹੌਲੀ ਫਿਜ਼ਾ ਵਿੱਚ ਘੁਲਦੀਆਂ, ਕਰਦੀਆਂ ਬੇਸਵਾਦੇ ਖਾਣੇ ਦੀ ਸ਼ਿਕਾਇਤ, ਜਿਹੜੀ ਸ਼ਿਕਾਇਤ ਉਹਨਾਂ ਆਪ ਸਹਿਣੀ ਹੁੰਦੀ ਸਾਰੀ ਉਮਰ।
ਹੂੰ
ਹੂੰ
ਕੁੜੀਆਂ ਕੁਝ ਸਾਲ ਹੋਸਟਲ ਵਿੱਚ ਗੁਜ਼ਾਰਦੀਆਂ ਤੇ ਘਰਾਂ ਨੂੰ ਪਰਤ ਉਦਾਸ ਤ੍ਰੀਮਤਾਂ ਵਿੱਚ ਵੱਟ ਜਾਂਦੀਆਂ।
ਹੂੰ
ਦੂਰ ਕਿਸੇ ਸ਼ਹਿਰ ਦੀ ਪੌਸ਼ ਕਲੋਨੀ ਵਿੱਚ ਮਰਦ ਦੇ ਚਿੱਟੇ ਕਾਲੇ ਪੈਸੇ ਨਾਲ ਬਣਾਈ ਕੋਠੀ ਦੇ ਇੱਕ ਕਮਰੇ ਵਿੱਚ ਅੱਧੀ ਰਾਤ ਲਗਾਤਾਰ ਚੱਲਦੇ ਘੁਰਾੜਿਆਂ ਕੋਲ ਜਾਗ ਕੇ ਨੀਂਦ ਉਡੀਕਦੀ ਇੱਕ ਤ੍ਰੀਮਤ ਦੀਆਂ ਗੱਲਾਂ ਤੇ ਸਿਮ ਆਏ ਦੋ ਹੰਝੂਆਂ ਵਿੱਚ ਗਰਲਜ਼ ਹੋਸਟਲ ਧੜਕਦਾ ਹੈ, ਗਰਲਜ਼ ਹੋਸਟਲ ਧੜਕਦਾ ਹੈ।
ਬਹੁਤ ਅੱਛੇ, ਬਹੁਤ ਅੱਛੇ, ਬਹੁਤ ਅੱਛੇ, ਬਹੁਤ ਅੱਛੇ।
ਬਹੁਤ ਅੱਛਾ, ਬਹੁਤ ਅੱਛਾ,
ਸ਼ੁਕਰੀਆ। ਹੁਣ ਮੈਂ ਗੁਜ਼ਾਰਿਸ਼ ਕਰਾਂਗੀ ਕਿ ਜਗਵਿੰਦਰ ਜੋਧਾ ਜੀ ਸਾਡੇ ਨਾਲ ਆਪਣੀ ਕੋਈ ਗਜ਼ਲ ਜਾਂ ਕੁਝ ਸ਼ੇਅਰ ਸਾਂਝੇ ਕਰਨ। ਜਗਵਿੰਦਰ ਜੋਧਾ ਜੀ।
ਬਹੁਤ ਬਹੁਤ ਧੰਨਵਾਦ। ਮੈਂ ਆਪਣੀ ਇੱਕ ਗਜ਼ਲ ਦੇ ਕੁਝ ਸ਼ੇਰ ਤੁਹਾਡੇ ਸਨਮੁਖ ਪੇਸ਼ ਕਰਦਾ।
ਜੀ।
ਗਜ਼ਲ ਦਾ ਮਤਲਾ ਹੈ ਕਿ ਪਹਾੜ ਤੋਂ ਡਿੱਗਦੇ ਚਾਂਦੀ ਰੰਗੇ ਹਸੀਨ ਝਰਨੇ ਦੇ ਕੋਲ ਖੜ੍ਹ ਕੇ,
ਹੂੰ
ਪਹਾੜ ਤੋਂ ਡਿੱਗਦੇ ਚਾਂਦੀ ਰੰਗੇ ਹਸੀਨ ਝਰਨੇ ਦੇ ਕੋਲ ਖੜ੍ਹ ਕੇ, ਤੂੰ ਜੀ ਸਕੇਗਾ ਬਗੈਰ ਮੇਰੇ, ਉਸ ਆਖਿਆ ਮੇਰਾ ਹੱਥ ਫੜ ਕੇ।
ਹਾਂ,
ਹੂੰ ਬਹੁਤ ਅੱਛੇ।
ਮੈਂ ਘਰ ਦਾ ਚੋਗਾ ਉਤਾਰ ਦਿੰਨਾ ਤੇ ਪਹਿਨ ਲੈਨਾ ਸਫ਼ਰ ਦੇ ਵਸਤਰ।
ਹੂੰ
ਮੈਂ ਘਰ ਦਾ ਚੋਗਾ ਉਤਾਰ ਦਿੰਨਾ ਤੇ ਪਹਿਨ ਲੈਨਾ ਸਫ਼ਰ ਦੇ ਵਸਤਰ, ਫਿਰ ਆਪਣੇ ਆਪੇ ਦੀ ਭਾਲ ਕਰਦਾ ਥਲਾਂ 'ਚ ਤੁਰ ਕੇ ਪਹਾੜ ਚੜ੍ਹ ਕੇ।
ਹੂੰ
ਫਿਰ ਆਪਣੇ ਆਪੇ ਦੀ ਭਾਲ
ਬਹੁਤ ਖੂਬ ਜਗਵਿੰਦਰ,
ਹਾੜ ਕਰਦਾ।
ਕਰਦਾ
ਬਹੁਤ ਅੱਛੇ ਸ਼ਾਇਰ।
ਬਹੁਤ ਅੱਛੇ, ਬਹੁਤ ਅੱਛੇ।
ਥਲਾਂ 'ਚ ਤੁਰ ਕੇ ਪਹਾੜ ਚੜ੍ਹ ਕੇ।
ਪਹਾੜ ਚੜ੍ਹ ਕੇ।
ਹੂੰ
ਤੋ ਇੱਕ ਸ਼ੇਰ ਹੈ ਕਿ ਕੁਰਖਤ ਲਹਿਜੇ 'ਚ ਬਹੁਤ ਮੁਸ਼ਕਿਲ ਸਵਾਲ ਪੁੱਛੇ ਨੇ ਜ਼ਿੰਦਗੀ ਨੇ।
ਹੂੰ
ਕੁਰਖਤ ਲਹਿਜੇ 'ਚ ਬਹੁਤ ਮੁਸ਼ਕਿਲ ਸਵਾਲ ਪੁੱਛੇ ਨੇ ਜ਼ਿੰਦਗੀ ਨੇ, ਜਿਨ੍ਹਾਂ ਦੇ ਉੱਤਰ ਮਿਲੇ ਨਾ ਸਾਨੂੰ ਸਿਲੇਬਸਾਂ ਦੀ ਕਿਤਾਬ ਪੜ੍ਹ ਕੇ।
ਬਹੁਤ ਖੂਬ ਹੈ,
ਬਹੁਤ ਅੱਛੇ, ਬਹੁਤ ਅੱਛੇ, ਬਹੁਤ ਅੱਛੇ।
ਤੋ ਕੁਰਖਤ ਲਹਿਜੇ 'ਚ ਬਹੁਤ ਮੁਸ਼ਕਿਲ ਸਵਾਲ ਪੁੱਛੇ ਨੇ ਜ਼ਿੰਦਗੀ ਨੇ, ਜਿਨ੍ਹਾਂ ਦੇ ਉੱਤਰ ਮਿਲੇ ਨਾ ਸਾਨੂੰ ਸਿਲੇਬਸਾਂ ਦੀ ਕਿਤਾਬ ਪੜ੍ਹ ਕੇ।
ਬਹੁਤ ਅੱਛੇ।
ਤੋ ਘੜੀ ਦੀਆਂ ਸੂਈਆਂ ਵਾਂਗ ਸਾਡਾ ਧੁਰਾ ਤਾਂ ਇੱਕੋ ਸੀ, ਚਾਲ ਵੱਖਰੀ।
ਹੂੰ
ਘੜੀ ਦੀਆਂ ਸੂਈਆਂ ਵਾਂਗ ਸਾਡਾ ਧੁਰਾ ਤਾਂ ਇੱਕੋ ਸੀ, ਚਾਲ ਵੱਖਰੀ। ਇਸੇ ਲਈ ਉਮਰ ਭਰ ਹੀ ਆਪਾਂ ਮਿਲੀ ਗਏ ਹਾਂ ਵਿਛੜ ਵਿਛੜ ਕੇ।
ਬਹੁਤ ਅੱਛੇ, ਬਹੁਤ ਅੱਛੇ।
ਬਹੁਤ।
ਘੜੀ ਦੀਆਂ ਸੂਈਆਂ ਵਾਂਗ ਸਾਡਾ ਧੁਰਾ ਤਾਂ ਇੱਕੋ ਸੀ, ਚਾਲ ਵੱਖਰੀ। ਇਸੇ ਲਈ ਉਮਰ ਭਰ ਹੀ ਆਪਾਂ ਮਿਲੀ ਗਏ ਹਾਂ ਵਿਛੜ ਵਿਛੜ ਕੇ।
ਵਿਛੜ ਵਿਛੜ ਕੇ।
ਤੋ ਇਸ ਗਜ਼ਲ ਦਾ ਆਖਰੀ ਸ਼ੇਰ ਹੈ ਕਿ ਬਹਾਰ ਆਈ ਤਾਂ ਉਸ ਵਿੱਚੋਂ ਅਨੇਕ ਫੁੱਲਾਂ ਦੀ ਪੌਦ ਪੁੰਗਰੀ। ਬਹਾਰ ਆਈ ਤਾਂ ਉਸ ਵਿੱਚੋਂ ਅਨੇਕ ਫੁੱਲਾਂ ਦੀ ਪੌਦ ਪੁੰਗਰੀ, ਜੋ ਮਿੱਟੀ ਬੀਤੇ ਵਰੇ ਤੋਂ ਮੇਰੇ ਵਜੂਦ ਵਿੱਚ ਆ ਰਲੀ ਹੈ ਹੜ ਕੇ। ਬਹਾਰ ਆਈ ਤਾਂ ਉਸ
ਬਹੁਤ ਅੱਛੇ,
ਬਹੁਤ ਅੱਛੇ।
ਵਿੱਚੋਂ ਅਨੇਕ ਫੁੱਲਾਂ ਦੀ ਪੌਦ ਪੁੰਗਰੀ, ਜੋ ਮਿੱਟੀ ਬੀਤੇ ਵਰੇ ਤੋਂ ਮੇਰੇ ਵਜੂਦ ਵਿੱਚ ਆ ਰਲੀ ਹੈ ਹੜ ਕੇ।
ਆਏ ਹੜ ਕੇ। ਬਹੁਤ ਅੱਛੇ,
ਪਹਾੜ ਤੋਂ ਡਿੱਗਦੇ ਚਾਂਦੀ ਰੰਗੇ ਹਸੀਨ
ਖੂਬ ਹੈ, ਬਹੁਤ ਅੱਛੇ,
ਬਹੁਤ ਅੱਛੇ, ਬਹੁਤ ਅੱਛੇ,
ਝਰਨੇ ਦੇ ਕੋਲ ਖੜ ਕੇ, ਤੂੰ ਜੀ ਸਕੇਂਗਾ ਬਗੈਰ ਮੇਰੇ, ਉਸ ਆਖਿਆ ਮੇਰਾ ਹੱਥ ਫੜ ਕੇ।
ਬਹੁਤ ਅੱਛੇ, ਬਹੁਤ ਅੱਛੇ, ਬਹੁਤ ਅੱਛੇ,
ਬਹੁਤ ਖੂਬ।
ਸੋ
ਬਹੁਤ ਅੱਛੇ।
ਪਿਆਰੇ ਦਰਸ਼ਕੋ, ਇਹ ਪਹਿਲਾ ਦੌਰ ਸੀ ਰਚਨਾਵਾਂ ਦਾ। ਇਸੇ ਮਹਿਫਿਲ ਦੇ ਵਿੱਚ ਇਹਨਾਂ ਰਚਨਾਵਾਂ ਦੇ ਦੂਜੇ ਦੌਰ ਦੇ ਵਿੱਚ ਮੈਂ ਇੱਕ ਵਾਰ ਫਿਰ ਗੁਜ਼ਾਰਿਸ਼ ਕਰਦਾ ਮੈਡਮ ਹਰਸਿਮਰਤ ਕੌਰ ਜੀ ਨੂੰ ਕਿ ਉਹ ਆਪਣੀ ਹੋਰ ਰਚਨਾ ਜਿਹੜੀ ਉਹ ਸਾਡੇ ਨਾਲ ਸਾਂਝੀ ਕਰਨ।
ਇੱਕ ਗਜ਼ਲ ਦਾ ਮਤਲਾ ਤੇ ਕੁਛ ਅਸ਼ਆਰ ਕਿ ਉਲਝੇ ਤਾਣੇ ਬਾਣੇ ਦਾ, ਉਲਝੇ ਤਾਣੇ ਬਾਣੇ ਦਾ ਕੋਈ ਹੱਲ ਨਿਕਲੇ ਤਾਂ ਬਿਹਤਰ ਹੈ।
ਜੀ ਜੀ, ਹਾਂ, ਕੀ ਬਾਤ,
ਉਲਝੇ ਤਾਣੇ ਬਾਣੇ ਦਾ ਕੋਈ ਹੱਲ ਨਿਕਲੇ ਤਾਂ ਬਿਹਤਰ ਹੈ। ਘਰ ਘਰ ਗਈ ਜੋ ਦਿਲ ਵਿੱਚ ਤੇਰੇ, ਉਹ ਗੱਲ ਨਿਕਲੇ ਤਾਂ
ਇਹ ਤਾਂ ਬਿਹਤਰ ਹੈ।
ਵਾਹ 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 ਵਾਹ,
ਬਿਹਤਰ ਹੈ। ਸ਼ੁਕਰੀਆ। ਉਲਝੇ ਤਾਣੇ ਬਾਣੇ ਦਾ ਕੋਈ ਹੱਲ ਨਿਕਲੇ ਤਾਂ ਬਿਹਤਰ ਹੈ। ਘਰ ਘਰ ਗਈ ਜੋ ਦਿਲ ਵਿੱਚ ਤੇਰੇ, ਉਹ ਗੱਲ ਨਿਕਲੇ ਤਾਂ ਬਿਹਤਰ ਹੈ। ਤੂੰ ਤੂੰ ਮੈਂ ਮੈਂ ਕਰਦੇ ਕਰਦੇ ਤੇਰੇ ਮੇਰੇ ਸਾਹ ਮੁੱਕ ਜਾਣੇ।
ਹਾਂ,
ਹੂੰ
ਤੂੰ ਤੂੰ ਮੈਂ ਮੈਂ ਕਰਦੇ ਕਰਦੇ ਤੇਰੇ ਮੇਰੇ ਸਾਹ ਮੁੱਕ ਜਾਣੇ। ਤੇਰੀ ਮੇਰੀ ਇਸ ਗੱਲ ਦਾ ਕੋਈ ਹੱਲ ਨਿਕਲੇ ਤਾਂ ਬਿਹਤਰ ਹੈ।
ਕੀ ਬਾਤ, ਕੀ ਬਾਤ, ਕੀ ਬਾਤ,
ਸ਼ੁਕਰੀਆ, ਸ਼ੁਕਰੀਆ।
ਤੂੰ ਤੂੰ ਮੈਂ ਮੈਂ ਕਰਦੇ ਕਰਦੇ ਤੇਰੇ ਮੇਰੇ ਸਾਹ ਮੁੱਕ ਜਾਣੇ, ਤੇਰੀ ਮੇਰੀ ਇਸ ਗੱਲ ਦਾ ਕੋਈ ਹੱਲ ਨਿਕਲੇ ਤਾਂ ਬਿਹਤਰ ਹੈ। ਕਿੱਥੇ ਕਿੱਦਾਂ ਕਿਸਨੇ ਕਿਸਨੂੰ ਕੀ ਕੀ ਕਹਿ ਕੇ ਗੱਲ ਵਧਾਈ।
ਆਹਾ, ਕੀ ਬਾਤ!
ਕਿੱਥੇ ਕਿੱਦਾਂ ਕਿਸਨੇ ਕਿਸਨੂੰ ਕੀ ਕੀ ਕਹਿ ਕੇ ਗੱਲ ਵਧਾਈ, ਵੱਧਦੇ ਵੱਧਦੇ ਵੱਧ ਨਾ ਜਾਵੇ, ਕੋਈ ਹੱਲ ਨਿਕਲੇ ਤਾਂ ਬਿਹਤਰ ਹੈ।
ਬਹੁਤ ਅੱਛੇ, ਬਹੁਤ।
ਕਿੱਥੇ ਕਿੱਦਾਂ ਕਿਸਨੇ ਕਿਸਨੂੰ ਕੀ ਕੀ ਕਹਿ ਕੇ ਗੱਲ ਵਧਾਈ, ਵੱਧਦੇ ਵੱਧਦੇ ਵੱਧ ਨਾ ਜਾਵੇ, ਕੋਈ ਹੱਲ ਨਿਕਲੇ ਤਾਂ ਬਿਹਤਰ ਹੈ। ਮੇਰਾ ਸਭ ਕੁਝ ਵਾਪਸ ਕਰ ਦੇ, ਮੇਰਾ ਸਭ ਕੁਝ ਵਾਪਸ ਕਰ ਦੇ, ਤੇਰਾ ਵੀ ਮੈਂ ਮੋੜ ਦਿਆਂਗੀ। ਮੇਰਾ ਸਭ ਕੁਝ ਵਾਪਸ ਕਰ ਦੇ, ਤੇਰਾ ਵੀ ਮੈਂ ਮੋੜ ਦਿਆਂਗੀ। ਮੇਰੇ ਦਿਲ ਦਾ ਇੱਕ ਟੁਕੜਾ ਤੇਰੇ ਵੱਲ ਨਿਕਲੇ ਤਾਂ ਬਿਹਤਰ ਹੈ।
ਆਹਾ, ਬਹੁਤ ਅੱਛਾ।
ਮੇਰਾ ਸਭ ਕੁਝ ਵਾਪਸ ਕਰ ਦੇ, ਤੇਰਾ ਵੀ ਮੈਂ ਮੋੜ ਦਿਆਂਗੀ। ਮੇਰੇ ਦਿਲ ਦਾ ਇੱਕ ਟੋਟਾ ਤੇਰੇ ਵੱਲ ਨਿਕਲੇ ਤਾਂ ਬਿਹਤਰ ਹੈ। ਤੈਨੂੰ ਉਹਨੂੰ ਇਸ ਨੂੰ ਕਿਉਂ ਮੈਂ ਆਪਣੇ ਦਿਲ ਦੀ ਗੱਲ ਸੁਣਾਵਾਂ, ਤੈਨੂੰ ਉਹਨੂੰ ਉਸਨੂੰ ਕਿਉਂ ਮੈਂ ਆਪਣੇ ਦਿਲ ਦੀ ਗੱਲ ਸੁਣਾਵਾਂ। ਗਜ਼ਲਾਂ ਨਜ਼ਮਾਂ ਰਾਹੀਂ ਦਿਲ ਦਾ ਸੱਲ ਨਿਕਲੇ ਤਾਂ ਬਿਹਤਰ ਹੈ। ਉਲਝੇ ਤਾਣੇ ਬਾਣੇ ਦਾ ਕੋਈ ਹੱਲ ਨਿਕਲੇ ਤਾਂ ਬਿਹਤਰ ਹੈ। ਕਰ ਕਰ ਗਈ ਜੋ ਦਿਲ ਵਿੱਚ ਤੇਰੇ, ਉਹ ਗੱਲ ਨਿਕਲੇ ਤਾਂ ਬਿਹਤਰ ਹੈ।
ਬਹੁਤ ਅੱਛੇ।
ਬਹੁਤ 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 ਸ਼ੁਕਰੀਆ, ਬਹੁਤ।
ਤੁਸੀਂ ਇੱਕ ਕਵਿਤਾ ਸੁਣੀ ਜਿਸ ਵਿੱਚ ਔਰਤ ਮਨ ਦੀਆਂ ਬਹੁਤ ਸਾਰੀਆਂ ਭਾਵਨਾਵਾਂ ਲਫ਼ਜ਼ਾਂ ਦੇ ਹਵਾਲੇ ਨਾਲ ਪੇਸ਼ ਹੋਈਆਂ। ਮੈਂ ਇੱਕ ਵਾਰ ਫਿਰ ਪ੍ਰੋਫੈਸਰ ਸੁਰਜੀਤ ਜੱਜ ਹੋਰਾਂ ਨੂੰ ਗੁਜ਼ਾਰਿਸ਼ ਕਰਾਂਗਾ ਕਿ ਉਹ ਆਪਣੀ ਇੱਕ ਹੋਰ ਰਚਨਾ ਸਾਡੇ ਨਾਲ ਸਾਂਝੀ ਕਰਨ। ਪ੍ਰੋਫੈਸਰ ਸੁਰਜੀਤ ਜੱਜ ਜੀ।
ਸ਼ੁਕਰੀਆ ਜਗਵਿੰਦਰ। ਗਜ਼ਲ ਦੇ ਕੁਝ ਸ਼ੇਰ ਪੇਸ਼ ਨੇ ਕਿ ਬੜਾ ਹੀ ਨੰਗਿਆਂ ਪੈਰਾਂ ਨੂੰ ਧੁੱਪ ਨੇ ਮਾਣ ਦਿੱਤਾ ਹੈ।
ਬਹੁਤ ਅੱਛੇ।
ਬੜਾ ਹੀ ਨੰਗਿਆਂ ਪੈਰਾਂ ਨੂੰ ਧੁੱਪ ਨੇ ਮਾਣ ਦਿੱਤਾ ਹੈ, ਤਪੇ ਸੂਰਜ ਦਾ ਸਿਰ ਉੱਤੇ ਚੰਦੋਆ ਤਾਣ ਦਿੱਤਾ ਹੈ।
ਵਾਹ ਵਾਹ।
ਤਪੇ ਸੂਰਜ ਦਾ ਸਿਰ ਉੱਤੇ ਚੰਦੋਆ ਤਾਣ ਦਿੱਤਾ ਹੈ। ਔਰ ਤਪੇ ਸੂਰਜ ਨੇ ਸਿਰ ਉੱਤੇ ਚੰਦੋਆ ਤਾਣ ਦਿੱਤਾ ਹੈ, ਜ਼ਰਾ ਵੇਖੋ ਖੁਦਾ ਨੇ ਹਾਣ ਨੂੰ ਕਿੰਜ ਹਾਣ ਦਿੱਤਾ ਹੈ।
ਵਾਹ, ਵਾਹ, ਵਾਹ।
ਜ਼ਰਾ ਵੇਖੋ ਖੁਦਾ ਨੇ ਹਾਣ ਨੂੰ ਕਿੰਜ ਹਾਣ ਦਿੱਤਾ ਹੈ। ਔਰ ਉਦਾਸੀ ਸੜਕ ਨੇ ਤਰਲਾ ਜਿਹਾ ਖੁਸ਼ ਹੋਣ ਦਾ ਪਾਇਆ, ਉਦਾਸੀ ਸੜਕ ਨੇ ਤਰਲਾ ਜਿਹਾ ਖੁਸ਼ ਹੋਣ ਦਾ ਪਾਇਆ, ਤੇ ਮੈਂ ਵੀ ਛਾਲਿਆਂ ਨੂੰ ਬੇਵਜ੍ਹਾ ਮੁਸਕਾਨ ਦਿੱਤਾ ਏ। ਤੇ ਮੈਂ ਵੀ ਛਾਲਿਆਂ ਨੂੰ ਬੇਵਜ੍ਹਾ ਮੁਸਕਾਨ ਦਿੱਤਾ ਹੈ। ਰਹੇ ਬਣਿਆ ਭਰਮ ਪਾ ਬਾਗ ਦਾ ਇਹ ਸੋਚ ਕੇ ਹੀ ਮੈਂ, ਰਹੇ ਬਣਿਆ ਭਰਮ ਪਾ ਬਾਗ ਦਾ ਇਹ ਸੋਚ ਕੇ ਹੀ ਮੈਂ, ਸੜੇ ਫੁੱਲਾਂ ਤੇ ਵੀ ਖੁਸ਼ਬੂ ਨੂੰ ਪਰਦਾ ਪਾਣ ਦਿੱਤਾ ਹੈ। ਸੜੇ ਫੁੱਲਾਂ ਤੇ ਵੀ ਖੁਸ਼ਬੂ ਨੂੰ ਪਰਦਾ ਪਾਣ ਦਿੱਤਾ ਹੈ। ਔਰ ਸ਼ੇਰ ਦੇਖਣਾ ਕਿ ਮੈਂ ਬੰਦ ਮੁੱਠੀ ਚੋਂ ਕੁਝ ਕਿਰ ਜਾਣ ਦਾ ਝੋਲਾ ਜਿਹਾ ਪਾਇਆ, ਮੈਂ ਬੰਦ ਮੁੱਠੀ ਚੋਂ ਕੁਝ ਕਿਰ ਜਾਣ ਦਾ ਝੋਲਾ ਜਿਹਾ ਪਾਇਆ ਤੇ ਉਸਨੇ ਰੀਸ ਵਿੱਚ ਕਿੰਨਾ ਹੀ ਕੁਝ ਕਿਰ ਜਾਣ ਦਿੱਤਾ ਹੈ।
ਜੀ
ਤੇ ਉਸਨੇ ਰੀਸ ਵਿੱਚ ਕਿੰਨਾ ਹੀ ਕੁਝ ਕਿਰ ਜਾਣ ਦਿੱਤਾ ਹੈ। ਉਹਨਾਂ ਦੇ ਸੀਨਿਆਂ ਦਾ ਕੜ ਤਾਂ ਫਟਣਾ ਸੀ ਜਿਨ੍ਹਾਂ ਤਾਈਂ, ਉਹਨਾਂ ਦੇ ਸੀਨਿਆਂ ਦਾ ਕੜ ਤੇ ਫਟਣਾ ਸੀ ਜਿਨ੍ਹਾਂ ਤਾਈਂ, ਤੁਸੀਂ ਹੱਸਣ ਵੀ ਨਹੀਂ ਦਿੱਤਾ ਤੇ ਨਾ ਕੁਰਲਾਣ ਦਿੱਤਾ ਹੈ। ਤੁਸੀਂ ਹੱਸਣ ਵੀ ਨਹੀਂ ਦਿੱਤਾ ਤੇ ਨਾ ਕੁਰਲਾਣ ਦਿੱਤਾ ਹੈ। ਜ਼ਮਾਨਾ ਜਾਗਦਾ ਤਾਂ ਵੇਖਦਾ ਸਾਡੀ ਸੁਪਨ ਸਾਜੀ, ਜ਼ਮਾਨਾ ਜਾਗਦਾ ਤਾਂ ਵੇਖਦਾ ਸਾਡੀ ਸੁਪਨ ਸਾਜ਼ੀ, ਸਮੁੰਦਰ ਪੁੰਨ ਨਿਕਲੇ ਸਾਂ ਤੇ ਸਹਿਰਾ ਛਾਣ ਦਿੱਤਾ ਹੈ। ਸਮੁੰਦਰ ਪੁੰਨ ਨਿਕਲੇ ਸਾਂ ਤੇ ਸਹਿਰਾ ਛਾਣ ਦਿੱਤਾ ਹੈ। ਚੁਰਾ ਕੇ ਪਿਆਸ ਹੁਣ ਮੇਰੀ ਤੁਸੀਂ ਖੁਸ਼ ਰਹਿ ਨਹੀਂ ਸਕਦੇ, ਚੁਰਾ ਕੇ ਪਿਆਸ ਹੁਣ ਮੇਰੀ ਤੁਸੀਂ ਖੁਸ਼ ਰਹਿ ਨਹੀਂ ਸਕਦੇ। ਮੇਰੇ ਬੁੱਲ੍ਹਾਂ ਤੇ ਸਤਲੁਜ ਨੇ ਪਹਿਰਾ ਆਣ ਦਿੱਤਾ ਹੈ, ਮੇਰੇ ਬੁੱਲ੍ਹਾਂ ਤੇ ਹੁਣ ਸਤਲੁਜ ਨੇ ਪਹਿਰਾ ਆਣ ਦਿੱਤਾ ਹੈ। ਬੜਾ ਹੀ ਨੰਗਿਆਂ ਪੈਰਾਂ ਨੂੰ ਧੁੱਪ ਨੇ ਮਾਣ ਦਿੱਤਾ ਹੈ, ਤਪੇ ਸੂਰਜ ਦਾ ਸਿਰ ਉੱਤੇ ਚੰਦੋਆ ਤਾਣ ਦਿੱਤਾ ਹੈ।
ਬਹੁਤ ਅੱਛੇ, ਬਹੁਤ ਅੱਛੇ ਜੱਜ।
ਬਹੁਤ ਅੱਛੇ ਜੱਜ ਸਾਹਿਬ। ਬੇਹੱਦ ਬੁਲੰਦ ਆਵਾਜ਼ ਦੇ ਵਿੱਚ ਬੇਹੱਦ ਭਾਵਪੂਰਤ ਸ਼ੇਰ ਤੁਸੀਂ ਸੁਣੇ। ਹੁਣ ਮੈਂ ਇੱਕ ਵਾਰ ਫਿਰ ਗੁਜ਼ਾਰਿਸ਼ ਕਰਾਂਗਾ ਮਨਦੀਪ ਔਲਖ ਹੋਰਾਂ ਨੂੰ ਕਿ ਉਹ ਆਪਣੀਆਂ ਕਵਿਤਾਵਾਂ ਸਾਡੇ ਨਾਲ ਸਾਂਝੀਆਂ ਕਰਨ।
ਜੀ, ਪੇਸ਼ ਹੈ ਨਜ਼ਮ ਇਕੱਲਿਆਂ ਸਫ਼ਰ ਤੇ।
ਜੀ।
ਮੈਨੂੰ ਇਕੱਲਿਆਂ ਸਫ਼ਰ ਤੇ ਜਾਣ ਦਿਓ, ਮੇਰੇ ਕੋਲੋਂ ਨਹੀਂ ਚੁੱਕਿਆ ਜਾਣਾ ਫਾਲਤੂ ਸਮਾਨ, ਖਾਨਦਾਨੀ ਇੱਜ਼ਤ, ਜਾਤ, ਧਰਮ ਤੇ ਗੋਤਰ। ਖਾਨਦਾਨੀ ਇੱਜ਼ਤ, ਜਾਤ, ਧਰਮ ਤੇ ਗੋਤਰ, ਹਾਂ ਸੱਚ ਕੁੜੀ ਹੋਣ ਦੀ ਮਰਿਆਦਾ ਵੀ। ਮੈਂ ਸਫ਼ਰ ਤੇ ਆਪਣੇ ਪੈਰਾਂ ਨਾਲ ਜਾਣਾ ਚਾਹਾਂ, ਆਪਣੀਆਂ ਅੱਖਾਂ ਨਾਲ ਵੀ।
ਬਹੁਤ ਅੱਛੇ।
ਆਸ-ਪਾਸ ਦੀ ਵਿਆਖਿਆ ਕਰਦੀ ਦੂਜੀ ਜ਼ਬਾਨ ਵੀ ਨਹੀਂ ਲਿਜਾਣੀ ਮੈਂ, ਨਾ ਹੀ ਖਾਣ ਪੀਣ ਤੇ ਠਹਿਰਨ ਵਿੱਚ ਕਿਸੇ ਹੋਰ ਦੀ ਮਰਜ਼ੀ। ਮੈਨੂੰ ਨਹੀਂ ਪਸੰਦ ਬੱਸ ਵਿੱਚ ਬੇਗਾਨੇ ਮਰਦਾਂ ਦੀ ਛੋਹ ਤੋਂ ਬਚਾਉਣ ਬਹਾਨੇ ਖਿੜਕੀ ਵੱਲ ਬਿਠਾਇਆ ਜਾਣਾ, ਨਾ ਹੀ ਖਾਣ ਪੀਣ ਵੇਲੇ ਕਿਸੇ ਹੋਰ ਦਾ ਆਰਡਰ ਕੀਤਾ ਖਾਣਾ ਤੇ ਫਿਰ ਸਿਫਤ ਵੀ ਕਰਨੀ। ਮੈਂ ਆਪਣੇ ਕੁੜੀ ਹੋਣ ਦਾ ਭਾਰੀ ਬੋਝ ਲਾਹ ਕੇ ਬੱਸ ਵਿੱਚ ਬਹਿਣਾ ਹੈ, ਪਹਾੜੀ ਸ਼ਹਿਰ ਦੇ ਚੌਂਕ ਵਿੱਚ ਬ੍ਰੈਡ ਆਮਲੇਟ ਖਾਣਾ ਹੈ ਤੇ ਦੇਵਦਾਰਾਂ ਨਾਲ ਗੱਲਾਂ ਕਰਨੀਆਂ ਹਨ ਉਹਨਾਂ ਦੀ ਭਾਸ਼ਾ ਵਿੱਚ। ਸਰਦ ਹਵਾਵਾਂ ਨੂੰ ਆਪਣੇ ਚਿਹਰੇ ਤੇ ਮਹਿਸੂਸ ਕਰਨਾ ਤੇ ਝਰਨੇ ਦੇ ਦੂਧੀਆ ਪਾਣੀ ਵਿੱਚ ਪੈਰ ਡਬੋ ਕੇ ਬੈਠਣਾ ਹੈ। ਅਣਜਾਣ ਯਾਤਰੂਆਂ ਨਾਲ ਕਰਨੀਆਂ ਹਨ ਗੱਲਾਂ ਜੋ ਨਹੀਂ ਕੀਤੀਆਂ ਗਈਆਂ ਮੇਰੇ ਨਾਲ, ਉਹਨਾਂ ਰਾਹਾਂ ਦੀ ਧੂੜ ਨਾਲ ਲੱਥਪੱਥ ਹੋਣਾ ਹੈ ਮੈਂ ਜਿਨ੍ਹਾਂ ਤੇ ਜੰਗਲੀ ਜਾਨਵਰਾਂ ਦੇ ਚੇਤਾਵਨੀ ਬੋਰਡ ਲੱਗੇ ਹਨ।
ਕਿਸੇ ਗੈਸਟ ਹਾਊਸ ਜਾਂ ਹੋਟਲ ਦੀ ਥਾਂ ਗੁੰਮਨਾਮ ਪਿੰਡ ਦੇ ਅਣਜਾਣ ਲੋਕਾਂ ਦੇ ਜਰਜਰੇ ਘਰ ਵਿੱਚ ਪਹਾੜੀ ਔਰਤਾਂ ਦੀਆਂ ਬਣਾਈਆਂ ਗਦੋਲੀਆਂ ਵਿੱਚ ਸੌਂ ਕੇ ਵਰ੍ਹਿਆਂ ਦੀ ਥਕਾਨ ਉਤਾਰਨੀ ਹੈ ਮੈਂ।
ਬਹੁਤ ਅੱਛੇ,
ਮੈਂ ਇਕੱਲਿਆਂ ਸਫ਼ਰ ਕਰਨਾ ਹੈ, ਆਪਣੇ ਆਪ ਨੂੰ ਵੀ ਪਿਛਾਂਹ ਛੱਡ ਕੇ। ਮੈਂ ਇਕੱਲਿਆਂ ਸਫ਼ਰ ਕਰਨਾ ਹੈ, ਆਪਣੇ ਆਪ ਨੂੰ ਵੀ ਪਿਛਾਂਹ ਛੱਡ ਕੇ।
ਬਹੁਤ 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 ਖੂਬ, ਬਹੁਤ ਅੱਛੇ।
ਬਹੁਤ ਅੱਛੇ, ਬਹੁਤ ਅੱਛੇ Mandeep, ਬਹੁਤ ਖੂਬ, ਬਹੁਤ ਵਧੀਆ।
Thank you. ਸੋ ਮੈਂ ਇੱਕ ਵਾਰ ਫਿਰ ਤੋਂ ਗੁਜ਼ਾਰਿਸ਼ ਕਰਾਂਗੀ ਕਿ ਜਗਵਿੰਦਰ ਹੋਣੀ ਸਾਡੇ ਨਾਲ ਆਪਣੀ ਕੋਈ ਗਜ਼ਲ ਜਾਂ ਕੋਈ ਨਜ਼ਮ ਸਾਂਝੀ ਕਰਨ। ਜਗਵਿੰਦਰ ਜੋਧਾ ਜੀ।
ਇੱਕ ਗਜ਼ਲ ਦੇ ਕੁਝ ਹੋਰ ਸ਼ੇਰ ਇੱਕ ਵਾਰੀ ਫਿਰ ਤੁਹਾਡੇ ਨਾਲ ਸਾਂਝੇ ਕਰਦਾ। 40 ਟੱਪ ਕੇ ਆਪਣਾ ਕਿੱਥੇ ਰਹਿੰਦਾ ਆਪਣੇ ਆਪ ਦਾ ਚਿਹਰਾ।
ਹੂੰ
40 ਟੱਪ ਕੇ ਆਪਣਾ ਕਿੱਥੇ ਰਹਿੰਦਾ ਆਪਣੇ ਆਪ ਦਾ ਚਿਹਰਾ। ਸ਼ੀਸ਼ੇ ਵਿੱਚ ਦੇਖਾਂ ਤਾਂ ਦਿਸਦਾ ਮੈਨੂੰ ਮੇਰੇ ਬਾਪ ਦਾ ਚਿਹਰਾ।
ਹੂੰ
ਹੂੰ ਬਹੁਤ ਅੱਛੇ।
ਸ਼ੀਸ਼ੇ ਵਿੱਚ ਦੇਖਾਂ ਤਾਂ ਦਿਸਦਾ ਮੈਨੂੰ ਮੇਰੇ ਬਾਪ ਦਾ ਚਿਹਰਾ। ਤੋ ਹਾਸਾ ਰੋਣਾ, ਨਫ਼ਰਤ ਪਿਆਰ, ਹਲੀਮੀ ਹੈਂਕੜ, ਖੁਸ਼ੀਆਂ ਪੀੜਾਂ।
ਹੂੰ
ਬਹੁਤ ਅੱਛੇ,
ਹਾਸਾ ਰੋਣਾ, ਨਫ਼ਰਤ ਪਿਆਰ, ਹਲੀਮੀ ਹੈਂਕੜ, ਖੁਸ਼ੀਆਂ ਪੀੜਾਂ।
ਬਹੁਤ ਖੂਬ, ਸ਼ੁਕਰੀਆ।
ਘਰ ਤੋਂ ਜੇਬ 'ਚ ਪਾ ਕੇ ਨਿਕਲਾਂ ਹਰ ਜਜ਼ਬੇ ਦੇ ਨਾਪ ਦਾ ਚਿਹਰਾ।
ਹੂੰ।
ਬਹੁਤ ਅੱਛੇ,
ਘਰ ਤੋਂ ਜੇਬ 'ਚ ਪਾ ਕੇ
ਬਹੁਤ ਖੂਬ।
ਨਿਕਲਾ ਹਰ ਜਜ਼ਬੇ ਦੇ ਨਾਲ ਦਾ ਚਿਹਰਾ।
ਨਿਕਲਾਂ ਹਰ ਜਜ਼ਬੇ ਦੇ ਨਾਪ ਦਾ ਚਿਹਰਾ। ਤੋ ਸ਼ੇਰ ਹੈ ਕਿ ਜਿਸ ਚਿਹਰੇ ਦੀ ਖਾਤਰ ਖਿੜਕੀ ਖੁੱਲ੍ਹਦੀ ਸੀ ਉਹ ਹੋਰ ਸੀ ਸ਼ਾਇਦ।
ਹੂੰ
ਹੂੰ
ਜਿਸ ਚਿਹਰੇ ਦੀ ਖਾਤਰ ਖਿੜਕੀ ਖੁੱਲ੍ਹਦੀ ਸੀ ਉਹ ਹੋਰ ਸੀ ਸ਼ਾਇਦ। ਮੇਰਾ ਚਿਹਰਾ ਤਾਂ ਹੈ ਔਖੇ ਸਮਿਆਂ ਦੇ ਸੰਤਾਪ ਦਾ ਚਿਹਰਾ।
ਚਿਹਰਾ, ਬਹੁਤ ਅੱਛਾ।
ਹੂੰ
ਤੋ ਰੋਜ਼ ਮੁਖੌਟੇ ਲਾਹੁੰਦੇ ਪਾਉਂਦੇ ਅਸਲੀ ਸੂਰਤ ਵਿਸਰ ਗਈ ਹੈ।
ਹੂੰ।
ਰੋਜ਼ ਮੁਖੌਟੇ ਲਾਹੁੰਦੇ ਪਾਉਂਦੇ ਅਸਲੀ
ਆਉਂਦੇ ਪਾਉਂਦੇ
ਅਸਲੀ ਸੂਰਤ ਵਿਸਰ ਗਈ ਹੈ।
ਸੂਰਤ ਵਿਸਰ ਗਈ ਹੈ। ਪੁੰਨ ਦਾ ਚਿਹਰਾ ਹੋਰ ਕੋਈ ਹੈ, ਹੋਰ ਕੋਈ ਹੈ ਪਾਪ ਦਾ ਚਿਹਰਾ।
ਦਾ ਚਿਹਰਾ, ਬਹੁਤ
ਹੂੰ, ਬਹੁਤ ਅੱਛੇ।
ਖਬਰੇ ਕਿਸ ਆਵੇਸ਼ 'ਚ ਉਸਨੂੰ ਹੱਥੀਂ ਰੁਖਸਤ ਕਰ ਆਏ ਸਾਂ।
ਹੂੰ
ਖਬਰੇ ਕਿਸ ਆਵੇਸ਼ 'ਚ ਉਸਨੂੰ ਹੱਥੀਂ ਰੁਖਸਤ ਕਰ ਆਏ ਸਾਂ।
ਬਹੁਤ ਅੱਛਾ। ਸਤ ਕਰ ਆਏ ਸਾਂ
ਸਾਰੀ ਉਮਰ ਨਿਹਾਰਾਂਗੇ ਹੁਣ ਬਹਿ ਕੇ ਪਸ਼ਚਾਤਾਪ ਦਾ ਚਿਹਰਾ।
ਪਾਪ ਦਾ ਚਿਹਰਾ,
ਹੂੰ
ਤੋ ਸ਼ੀਸ਼ੇ ਤੋਂ ਲੈ ਕੇ ਅੱਖਾਂ ਤੱਕ ਧੁੰਦਲਕੇ ਦੀ ਪਰਤ ਚੜ੍ਹੀ ਹੈ।
ਬਹੁਤ ਅੱਛਾ, ਖੂਬ ਹੈ।
ਹੂੰ, ਬਹੁਤ ਅੱਛਾ।
ਆਪਣੇ ਧੜ ਉੱਪਰ ਵੀ ਹੁਣ ਤਾਂ ਹੋਰ ਕਿਸੇ ਦਾ ਜਾਪਦਾ ਚਿਹਰਾ।
ਹੂੰ।
ਦੁਬਾਰਾ ਪੜ੍ਹੀ।
ਸ਼ੀਸ਼ੇ ਤੋਂ ਲੈ ਕੇ ਅੱਖਾਂ ਤੱਕ ਧੁੰਦਲਕੇ ਦੀ ਪਰਤ ਚੜ੍ਹੀ ਹੈ।
ਪਰਤ ਚੜੀ ਹੈ,
ਆਪਣੇ ਧੜ ਉੱਪਰ ਵੀ ਹੁਣ ਤਾਂ ਹੋਰ ਕਿਸੇ ਦਾ ਜਾਪਦਾ
ਜਾਪਦਾ
ਚਿਹਰਾ,
ਚਿਹਰਾ।
ਚਿਹਰਾ।
ਤੋ ਪਿਆਰੇ ਦਰਸ਼ਕੋ, ਤੁਸੀਂ ਮੈਨੂੰ ਪੂਰੀ ਆਸ ਹੈ ਕਿ ਤੁਸੀਂ ਜਲੰਧਰ Doordarshan ਦੇ ਵਿਹੜੇ ਸਜੀ ਇਸ ਕਾਵਿ ਮਹਿਫਲ ਦਾ ਆਨੰਦ ਮਾਣਿਆ ਹੋਵੇਗਾ।
ਬਹੁਤ ਖੂਬ।
ਨਵੀਂ ਪੀੜ੍ਹੀ ਦੇ ਨੌਜਵਾਨ ਵਿਦਿਆਰਥੀਆਂ ਨੇ ਵੀ ਇਹਨਾਂ ਕਵੀਆਂ ਦੀਆਂ ਰਚਨਾਵਾਂ ਸੁਣੀਆਂ ਤੇ ਆਪਣੇ ਆਪ ਨੂੰ ਇਹਨਾਂ ਨਾਲ ਇਕਸੁਰ ਕੀਤਾ। ਅਗਲੀ ਵਾਰ ਅਸੀਂ ਫਿਰ ਮਿਲਾਂਗੇ ਕਵੀ ਦਰਬਾਰ ਦੇ ਵਿੱਚ ਨਵੇਂ ਕਵੀਆਂ, ਨਵੇਂ ਚਿਹਰਿਆਂ ਤੇ ਨਵੀਆਂ ਕਵਿਤਾਵਾਂ ਦੇ ਨਾਲ। ਤਦ ਤੱਕ ਲਈ ਇਜਾਜ਼ਤ ਦਿਓ। ਤੁਹਾਡਾ ਸਾਰਿਆਂ ਦਾ ਕਵੀਆਂ ਸਮੇਤ ਬਹੁਤ ਬਹੁਤ ਧੰਨਵਾਦ।